ਤਾਂ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ, Delhi ਦਾ India Gate ਖਾਲੀ ਕਰਵਾ ਦਿੱਤਾ ਗਿਆ ਹੈ। ਜੀ ਹਾਂ, ਦੱਸ ਦੇ ਕਿ India Gate ਨੂੰ ਖਾਲੀ ਕਰਵਾ ਦਿੱਤਾ ਗਿਆ। ਜਿੰਨੇ ਵੀ ਉੱਥੇ ਲੋਕ ਸੀ ਜਾਂ ਰੇਹੜੀਆਂ ਵਾਲੇ ਸੀ, ਜਿੰਨੇ ਵੀ ਉੱਥੇ ਪੋਪੂਲੇਸ਼ਨ ਉੱਥੇ ਹੈਗੀ ਸੀ, ਜਿੰਨੇ ਉੱਥੇ ਲੋਕ ਖੜੇ ਸੀ, ਉਹਨਾਂ ਨੂੰ ਖਾਲੀ ਕਰਵਾ ਦਿੱਤਾ ਗਿਆ, ਪੂਰਾ ਉਹਨਾਂ ਨੂੰ ਭੇਜ ਦਿੱਤਾ ਗਿਆ ਔਰ ਏਰੀਆ ਸਾਰਾ ਉਹ ਸੀਲ ਕਰ ਦਿੱਤਾ ਗਿਆ, ਕਿਉਂਕਿ ਭਾਰਤ ਹੁਣ ਇੱਕ ਵੱਡੇ ਐਕਸ਼ਨ ਦੀ ਤਿਆਰੀ ਦੇ ਵਿੱਚ ਹੈ। ਪੇਸ਼ਾਵਰ ਤੇ ਹਮਲਾ ਕੀਤਾ ਗਿਆ, ਪਹਿਲਾਂ ਲਾਹੌਰ, ਕਰਾਚੀ, ਇਸਲਾਮਾਬਾਦ ਤੇ ਹੋਇਆ ਤੇ ਹੁਣ ਪੇਸ਼ਾਵਰ ਤੇ ਹਮਲਾ ਕੀਤਾ ਗਿਆ। ਤੇ ਸਭ ਤੋਂ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ, ਗ੍ਰਹਿ ਮੰਤਰੀ ਅਮਿਤ ਸ਼ਾਹ ਹੋਣਾ ਨੇ ਫੌਜ ਮੁਖੀਆਂ ਦੇ ਨਾਲ ਕਾਲ ਕੀਤੀ ਹੈ ਔਰ ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਅਗਲੇ ਐਕਸ਼ਨ ਪਲਾਨ ਦੇ ਬਾਰੇ ਸਾਰੀ ਡਿਟੇਲ ਉਹਨਾਂ ਤੋਂ ਸਮਝੀ ਹੈ। ਤੇ ਦੂਜੇ ਪਾਸੇ ਤੁਹਾਨੂੰ ਦੱਸ ਦਈਏ ਕਿ ਭਾਰਤ ਦੇ ਵੱਲੋਂ ਹੁਣ ਇੱਕ ਵੱਡਾ ਐਕਸ਼ਨ ਆਉਣ ਵਾਲੇ ਕੁਝ ਘੰਟਿਆਂ ਦੌਰਾਨ ਪਾਕਿਸਤਾਨ ਤੇ ਲਿਆ ਜਾਣਾ ਹੈ ਔਰ ਹੁਣ ਫੌਜ ਮੁਖੀਆਂ ਦੇ ਨਾਲ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ ਗੱਲ ਕੀਤੀ ਗਈ ਹੈ, ਕਾਲ ਕੀਤੀ ਗਈ ਹੈ। ਫੌਜ ਮੁਖੀ ਜੇ ਗੱਲ ਕਰੀਏ ਤਾਂ ਆਰਮੀ ਦੇ ਡੀਜੀ ਦੇ ਨਾਲ ਗੱਲ ਕੀਤੀ ਹੈ। ਔਰ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਪੇਸ਼ਾਵਰ ਦੇ ਉੱਪਰ ਹਮਲਾ ਕੀਤਾ ਗਿਆ, ਲਾਹੌਰ, ਇਸਲਾਮਾਬਾਦ, ਕਰਾਚੀ, ਇਹਨਾਂ ਤਿੰਨਾਂ ਥਾਵਾਂ ਦੇ ਉੱਪਰ ਹਮਲਾ ਪਹਿਲਾਂ ਹੋ ਗਿਆ ਸੀ ਤੇ ਹੁਣ ਕੀਤਾ ਗਿਆ ਹਮਲਾ ਪੇਸ਼ਾਵਰ ਦੇ ਉੱਪਰ। ਪੇਸ਼ਾਵਰ ਦੇ ਉੱਪਰ ਅਟੈਕ ਕੀਤਾ ਗਿਆ ਔਰ ਤੁਹਾਨੂੰ ਦੱਸ ਦਈਏ ਕਿ Delhi ਦਾ India Gate ਜਿਹੜਾ ਸੀ ਉਸ ਨੂੰ ਖਾਲੀ ਕਰਵਾ ਦਿੱਤਾ ਗਿਆ। ਖਾਲੀ ਕਰਵਾਉਣ ਦਾ ਮਕਸਦ ਇਹ ਹੈ ਕਿ ਆਉਣ ਵਾਲੇ ਕੁਝ ਘੰਟਿਆਂ ਦੌਰਾਨ ਕੁਝ ਵੱਡੀ ਹਲਚਲ ਹੋ ਸਕਦੀ ਹੈ ਉਸ ਥਾਂ ਤੇ, ਕਿਉਂਕਿ ਉਸ ਥਾਂ ਤੇ ਤੁਹਾਨੂੰ ਦੱਸ ਦਈਏ ਕਿ ਰੇਹੜੀਆਂ ਵਾਲੇ ਬਹੁਤ ਜ਼ਿਆਦਾ ਹੁੰਦੇ ਨੇ।